ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਗੁਰਦਿਆਂ ਦੀ ਪਰੇਸ਼ਾਨੀ ਦੇ ਵਿੱਚ ਜਿਨ੍ਹਾਂ ਦੀ ਕਿਡਨੀ ਖਰਾਬ ਹੋ ਰਹੀ ਆ, ਉਹਨਾਂ ਨੂੰ ਕਿਹੜਾ ਭੋਜਨ ਆ ਜਿਹੜਾ ਲੈਣਾ ਚਾਹੀਦਾ ਏ, ਆਪਦੇ ਕਹਿ ਲਓ ਵੀ ਡਾਈਟ 'ਚ ਵਧਾਉਣਾ ਚਾਹੀਦੀਆਂ ਕਿਹੜੀਆਂ ਖਾਣ ਵਾਲੀਆਂ ਚੀਜ਼ਾਂ ਤੇ ਕਿਹੜੀਆਂ ਖਾਣ ਵਾਲੀਆਂ ਚੀਜ਼ਾਂ ਨੂੰ ਘੱਟ ਕਰਨਾ ਚਾਹੀਦਾ ਏ ਤੇ ਕੀ ਕੀ ਪਰਹੇਜ਼ ਕਰਨੇ ਚਾਹੀਦੇ ਆ ਜਿਨ੍ਹਾਂ ਦੀ ਕਿਡਨੀ ਖਰਾਬ ਹੋਣ ਦੇ ਐਡਵਾਂਸ ਸਟੇਜ ਤੱਕ ਪਹੁੰਚ ਚੁੱਕੀ ਆ। ਸੋ ਇਸ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਇੱਕ ਛੋਟੀ ਜਿਹੀ ਰਿਕੁਐਸਟ ਆ ਵੀ ਆਪਣਾ ਜਿਹੜਾ ਇਹ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਵੀ ਜਿਹੜੀਆਂ ਸਿਹਤ ਨੂੰ ਲੈ ਕੇ ਵੀਡੀਓਜ਼ ਬਣਾਉਂਗਾ ਤੁਹਾਡੇ ਤੱਕ ਪਹੁੰਚ ਜਾਣ। ਸੋ ਸਾਥੀਓ, ਕਿਡਨੀ ਦੀਆਂ ਪੰਜ ਸਟੇਜਾਂ ਹੁੰਦੀਆਂ ਏ ਜਦੋਂ ਕਿਡਨੀ ਖਰਾਬ ਹੋਣੀ ਸ਼ੁਰੂ ਹੁੰਦੀ ਆ। ਤਾਂ ਪਹਿਲੀ ਸਟੇਜ ਵਿੱਚ, ਸ਼ੁਰੂਆਤੀ ਸਟੇਜ ਵਿੱਚ ਜਿਹੜਾ ਭੋਜਨ ਸਾਨੂੰ ਵਧਾਉਣਾ ਚਾਹੀਦਾ, ਪਹਿਲਾਂ ਉਸ ਦੀ ਗੱਲ ਕਰਾਂਗੇ। ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਕਿ ਕਿਹੜਾ ਕਿਹੜਾ ਭੋਜਨ ਆ ਜਿਹੜਾ ਸਾਨੂੰ ਪਰਹੇਜ਼ ਕਰਨਾ ਚਾਹੀਦਾ ਏ, ਘਟਾਉਣਾ ਚਾਹੀਦਾ ਏ, ਜਿਨ੍ਹਾਂ ਦੀ ਕਿਡਨੀ ਜਿਹੜੀ ਉਹ ਐਡਵਾਂਸ ਸਟੇਜ 'ਚ ਪਹੁੰਚ ਗਈ ਆ, ਜ਼ਿਆਦਾ ਖਰਾਬ ਹੋ ਗਈ ਆ। ਸਾਥੀਓ, ਜੇ ਵੇਖਿਆ ਜਾਵੇ ਤਾਂ ਗੁਰਦਿਆਂ ਦਾ ਕੰਮ ਕੀ ਹੁੰਦਾ ਸਾਡੇ ਸਰੀਰ 'ਚ, ਤਾਂ ਉਹਨਾਂ ਦੇ ਤਿੰਨ ਮੇਨ ਕੰਮ ਹੁੰਦੇ ਆ। ਸਾਡੇ ਸਰੀਰ 'ਚੋਂ, ਸਾਡੇ ਖੂਨ 'ਚੋਂ ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਣਾ, ਖੂਨ ਨੂੰ ਸਾਫ਼ ਕਰਨਾ। ਇਹਦੇ ਨਾਲ ਨਾਲ ਸਰੀਰ ਦੇ ਵਿੱਚ ਜਿਹੜਾ ਪਾਣੀ ਦਾ ਬੈਲੈਂਸ ਆ ਉਹ ਮੇਨਟੇਨ ਕਰਕੇ ਰੱਖਣਾ, ਵਾਧੂ ਪਾਣੀ ਨੂੰ ਸਰੀਰ 'ਚੋਂ ਬਾਹਰ ਕੱਢਣਾ। ਤੇ ਤੀਜਾ ਕੰਮ ਹੁੰਦਾ ਹਾਰਮੋਨਸ ਕੁਝ ਪੈਦਾ ਕਰਨੇ, ਹਾਰਮੋਨਸ ਨੂੰ ਬਣਾਉਣਾ। ਉਹ ਹਾਰਮੋਨਸ ਕੀ ਕਰਦੇ ਆ? ਸਾਡੇ ਬਲੱਡ ਪ੍ਰੈਸ਼ਰ ਨੂੰ ਰੈਗੂਲੇਟ ਕਰਦੇ ਆ, ਸਰੀਰ ਦੇ ਵਿੱਚ ਫਲੂਇਡ ਨੂੰ ਮੇਨਟੇਨ ਕਰਕੇ ਰੱਖਦੇ ਆ ਤੇ ਜਿਹੜੇ ਸਰੀਰ 'ਚ ਮਿਨਰਲਸ ਆ, ਖਣਿਜ ਆ, ਉਹਨਾਂ ਦੀ ਮਾਤਰਾ ਨੂੰ ਬੈਲੈਂਸ ਬਣਾ ਕੇ ਰੱਖਦੇ, ਮੇਨਟੇਨ ਕਰਦੇ ਆ। ਸੋ ਕਿਡਨੀ ਦੇ ਇਹ ਤਿੰਨ ਮੁੱਖ ਕੰਮ ਹੁੰਦੇ ਆ, ਪਰ ਜਦੋਂ ਇਹ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਆ ਤਾਂ ਸਾਡੇ ਸਰੀਰ ਦੇ ਵਿੱਚ ਟੌਕਸਿਨਸ, ਗੰਦਗੀ, ਹਾਨੀਕਾਰਕ ਪਦਾਰਥ ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਆ। ਇਹ ਪੂਰੀ ਤਰ੍ਹਾਂ ਉਹਨਾਂ ਨੂੰ ਸਰੀਰ ਚੋਂ ਬਾਹਰ ਕੱਢ ਨਹੀਂ ਪਾਉਂਦੀ ਤੇ ਖੂਨ ਨੂੰ ਵੀ ਨਹੀਂ ਸਾਫ਼ ਕਰ ਪਾਉਂਦੀ। ਸੋ ਦੋਸਤੋ, ਸ਼ੁਰੂਆਤੀ ਸਟੇਜ ਵਿੱਚ ਕਿਡਨੀ ਹਜੇ ਜਿਨ੍ਹਾਂ ਦੀ ਖਰਾਬ ਹੋਣੀ ਸ਼ੁਰੂ ਹੋਈ ਆ, ਕਿਹੜਾ ਭੋਜਨ ਖਾਈਏ ਜਿਹਦੇ ਨਾਲ ਅੱਗੇ ਕਿਡਨੀ ਹੋਰ ਖਰਾਬ ਨਾ ਹੋਵੇ, ਉਸ ਦੀ ਗੱਲ ਕਰਦੇ ਆ। ਸੋ ਪਹਿਲੇ ਨੰਬਰ ਤੇ ਆਉਂਦੇ ਸਾਥੀਓ ਸੇਬ। ਸੇਬ ਦੇ ਵਿੱਚ ਪੈਕਟਿਨ ਨਾਂ ਦੇ ਜਿਹੜੇ ਫਾਈਬਰ ਹੁੰਦਾ ਏ, ਉਹ ਇੱਕ ਤਾਂ ਸਾਡੇ ਕੋਲੈਸਟਰੋਲ ਨੂੰ ਘੱਟ ਕਰਦਾ ਏ, ਇਹਦੇ ਨਾਲ ਨਾਲ ਸਾਡੇ ਖੂਨ ਦੇ ਵਿੱਚ ਗਲੂਕੋਜ਼ ਦੇ ਲੈਵਲ ਨੂੰ ਠੀਕ ਰੱਖਦਾ ਏ। ਸੋ ਇਹ ਦੋਵੇਂ ਚੀਜ਼ਾਂ ਜਿਹੜੀਆਂ ਕਹਿ ਲਓ ਵੀ ਸਾਡੇ ਕਿਡਨੀ ਲਈ ਹੈਲਪਫੁਲ ਆ। ਸੋ ਜਿਹੜਾ ਇਹਦੇ ਵਿਚਲਾ ਪੈਕਟਿਨ ਫਾਈਬਰ ਆ, ਉਹ ਸਾਡੇ ਕਿਡਨੀਆਂ ਦੀ ਹੈਲਥ ਵਾਸਤੇ ਬਹੁਤ ਵਧੀਆ ਏ। ਇਹਦੇ ਨਾਲ ਨਾਲ ਸੇਬ ਦੇ ਵਿੱਚ ਐਂਟੀਆਕਸੀਡੈਂਟ ਬਹੁਤ ਵਧੀਆ ਹੁੰਦੇ ਆ, ਵਿਟਾਮਿਨ ਸੀ ਵੀ ਹੁੰਦਾ ਏ। ਸੋ ਇਹ ਵੀ ਦੋਵੇਂ ਚੀਜ਼ਾਂ ਸਾਡੇ ਕਿਡਨੀ ਦੀ ਹੈਲਥ ਨੂੰ ਬੈਟਰ ਬਣਾਉਂਦੀਆਂ ਏ, ਅੱਗੇ ਕਿਡਨੀ ਨੂੰ ਡੈਮੇਜ ਹੋਣ ਤੋਂ ਰੋਕਦੀਆਂ ਏ।
ਸੋ ਸੇਬ, ਐਪਲ ਇੱਕ ਬਹੁਤ ਵਧੀਆ ਭੋਜਨ ਆ ਜਿਹੜਾ ਸਾਡੇ ਕਿਡਨੀਆਂ ਵਾਸਤੇ ਬਹੁਤ ਜ਼ਰੂਰੀ ਆ। ਤੇ ਸਾਥੀਓ, ਅਗਲਾ ਜਿਹੜਾ ਭੋਜਨ ਜਿਹਦੀ ਅਸੀਂ ਗੱਲ ਕਰਦੇ ਹਾਂ, ਹੈਗੀਆਂ ਬਲੂਬੈਰੀਜ਼। ਦੋਸਤੋ, ਬਲੂਬੈਰੀਜ਼ ਵਿੱਚ ਵੀ ਫਾਈਬਰਸ ਬਹੁਤ ਵਧੀਆ ਹੁੰਦੇ ਆ, ਵਿਟਾਮਿਨ ਸੀ ਵੀ ਹੁੰਦਾ ਇਹਦੇ ਵਿੱਚ ਤੇ ਐਂਟੀਆਕਸੀਡੈਂਟ ਜਿਹੜੇ ਚ ਪਾਏ ਜਾਂਦੇ, ਉਹ ਖਾਸ ਤੌਰ ਤੇ ਸਾਡੀ ਕਿਡਨੀ ਦੀ ਹੈਲਪ ਨੂੰ, ਸਾਡੇ ਕਿਡਨੀਜ਼ ਦੀ ਹੈਲਥ ਨੂੰ ਵਧੀਆ ਬਣਾਉਂਦੇ ਆ। ਸੋ ਤੁਹਾਨੂੰ ਆਪਦੀ ਡਾਈਟ ਦੇ ਵਿੱਚ ਜਿਹੜੀ ਬਲੂਬੈਰੀਜ਼ ਆ, ਇਹਨਾਂ ਨੂੰ ਵੀ ਸ਼ਾਮਲ ਕਰਨਾ ਚਾਹੀਦਾ। ਇਹਦੇ ਨਾਲ ਨਾਲ ਫਿਸ਼ ਬਹੁਤ ਵਧੀਆ ਏ ਸਾਡੀ ਕਿਡਨੀ ਦੇ। ਜੇ ਸਾਡੀ ਕਿਡਨੀ ਹਜੇ ਸ਼ੁਰੂਆਤ ਵਿੱਚ ਹਜੇ ਡੈਮੇਜ ਹੋਣੀ ਸ਼ੁਰੂ ਹੋਈ ਆ, ਤਾਂ ਫਿਸ਼ ਵਿੱਚ ਜਿਹੜੇ ਓਮੇਗਾ 3 ਫੈਟੀ ਐਸਿਡ ਹੁੰਦੇ ਆ, ਉਹ ਸਾਡੀ ਕਿਡਨੀ ਦੀ ਹੈਲਥ ਨੂੰ ਵਧੀਆ ਬਣਾਉਣ 'ਚ ਸਹਾਇਤਾ ਕਰਦੇ ਆ। ਇਹਦੇ ਨਾਲ ਨਾਲ ਸਾਡੇ ਹਾਰਟ ਦੀ ਹੈਲਥ ਲਈ ਵੀ ਬਹੁਤ ਵਧੀਆ ਹੁੰਦੇ ਆ, ਸਾਡੇ ਕੋਲੈਸਟਰੋਲ ਨੂੰ ਵੀ ਘਟਾ ਕੇ ਰੱਖਦੇ ਆ ਤੇ ਬਲੱਡ ਨੂੰ ਕਲੌਟ ਹੋਣ ਤੋਂ ਬਚਾਉਂਦੇ ਆ। ਸੋ ਇਹ ਸਾਰੀਆਂ ਚੀਜ਼ਾਂ ਕਹਿ ਲਓ ਵੀ ਇੱਕ ਫੈਕਟਰ ਹੁੰਦੀਆਂ ਸਾਡੀ ਕਿਡਨੀ ਨੂੰ ਡੈਮੇਜ ਕਰਨ 'ਚ ਜੇ ਵੱਧ ਹੋ ਜਾਣ। ਸੋ ਇਹ ਸਾਰੀਆਂ ਚੀਜ਼ਾਂ ਨੂੰ ਘੱਟ ਕਰਕੇ ਰੱਖਦਾ ਏ ਫਿਸ਼, ਜਿਹੜੇ ਓਮੇਗਾ 3 ਫੈਟੀ ਐਸਿਡ ਪਾਏ ਜਾਂਦੇ ਆ। ਸੋ ਫਿਸ਼ ਕਿਹੜੀ ਵਧੀਆ ਰਹੂਗੀ ਦੋਸਤੋ? ਫੈਟੀ ਫਿਸ਼, ਜਿਹਦੇ ਵਿੱਚ ਫੈਟ ਜ਼ਿਆਦਾ ਹੋਵੇ, ਤਾਂ ਜੋ ਓਮੇਗਾ 3 ਦੀ ਜਿਹੜੀ ਅਮਾਉਂਟ ਆ ਸਾਨੂੰ ਵੱਧ ਮਿਲ ਸਕੇ। ਤੇ ਸਾਥੀਓ, ਪਾਲਕ ਵੀ ਬਹੁਤ ਵਧੀਆ ਭੋਜਨ ਆ ਜਿਨ੍ਹਾਂ ਨੂੰ ਹਜੇ ਕਿਡਨੀ ਦੀ ਸ਼ੁਰੂਆਤੀ ਸਟੇਜ ਆ। ਸੋ ਪਾਲਕ ਦੇ ਵਿੱਚ ਵਿਟਾਮਿਨ ਏ, ਸੀ ਤੇ ਕੇ ਬਹੁਤ ਵਧੀਆ ਹੁੰਦੇ ਆ। ਇਹਦੇ ਨਾਲ ਨਾਲ ਪਾਲਕ ਦੇ ਵਿੱਚ ਮੈਗਨੀਸ਼ੀਅਮ ਦੀ ਮਾਤਰਾ ਬੜੀ ਚੰਗੀ ਹੁੰਦੀ ਆ। ਸੋ ਇਹ 'ਚ ਆਇਰਨ ਤੇ ਫੋਲੇਟ ਵੀ ਬਹੁਤ ਵਧੀਆ ਹੁੰਦੇ ਆ। ਸੋ ਇਹ ਸਾਡੇ ਕਿਡਨੀ ਦੀ ਹੈਲਥ ਵਾਸਤੇ ਬਹੁਤ ਜ਼ਰੂਰੀ ਆ ਪਾਲਕ, ਪਰ ਸ਼ੁਰੂਆਤੀ ਸਟੇਜ ਤੇ, ਕਿਉਂਕਿ ਜਿਹੜਾ ਮੈਗਨੀਸ਼ੀਅਮ ਆ, ਇਹ ਜਦੋਂ ਕਿਡਨੀ ਦੀ ਐਡਵਾਂਸ ਸਟੇਜ ਹੋ ਜਾਂਦੀ ਆ, ਉਦੋਂ ਸਾਨੂੰ ਮੈਗਨੀਸ਼ੀਅਮ ਨੂੰ ਘੱਟ ਕਰਨਾ ਬੜਾ ਜ਼ਰੂਰੀ ਆ। ਸੋ ਇਹ ਸ਼ੁਰੂਆਤੀ ਸਟੇਜ ਵਿੱਚ ਹੀ ਜਿਹੜੀ ਪਾਲਕ ਸਾਨੂੰ ਹੈਲਪ ਕਰੂਗੀ। ਸੋ ਪਾਲਕ ਇੱਕ ਬਹੁਤ ਵਧੀਆ ਭੋਜਨ ਆ ਜਿਨ੍ਹਾਂ ਨੂੰ ਹਜੇ ਕਿਡਨੀ ਸ਼ੁਰੂਆਤ ਵਿੱਚ ਹਜੇ ਡੈਮੇਜ ਹੋਣੀ ਸ਼ੁਰੂ ਹੋਈ ਆ। ਤੇ ਸਾਥੀਓ, ਪਾਲਕ ਦੇ ਵਿੱਚ ਬੀਟਾ ਕੈਰੋਟੀਨੋਇਡਸ ਬਹੁਤ ਵਧੀਆ ਹੁੰਦੇ ਆ। ਇਹ ਇੱਕ ਬੜੇ ਵਧੀਆ ਐਂਟੀਆਕਸੀਡੈਂਟ ਆ ਜਿਹੜੇ ਕਿਡਨੀ ਦੇ ਸ਼ੁਰੂਆਤੀ ਸਟੇਜ ਦੇ ਵਿੱਚ ਸਾਨੂੰ ਬਹੁਤ ਫਾਇਦਾ ਦਿੰਦੇ ਆ। ਇਹਦੇ ਨਾਲ ਨਾਲ ਸਵੀਟ ਪੋਟੈਟੋ, ਜਿਹੜੀ ਸ਼ੱਕਰਕੰਦੀ ਹੁੰਦੀ ਆ, ਸ਼ੱਕਰਕੰਦੀ ਦੇ ਵਿੱਚ ਸੋਲੂਬਲ ਫਾਈਬਰ ਬਹੁਤ ਜ਼ਿਆਦਾ ਹੁੰਦੇ ਆ। ਇਹਦੇ ਨਾਲ ਨਾਲ ਇਹਦੇ ਵਿੱਚ ਵਿਟਾਮਿਨ ਏ ਬਹੁਤ ਵਧੀਆ ਹੁੰਦਾ। ਸੋ ਇਹ ਸਾਡੇ ਕੋਲੈਸਟਰੋਲ ਨੂੰ ਵੀ ਘੱਟ ਕਰਦੀ ਸ਼ੱਕਰਕੰਦੀ ਤੇ ਸਾਡੇ ਕਿਡਨੀ ਦੀ ਹੈਲਥ ਵਾਸਤੇ ਬਹੁਤ ਵਧੀਆ ਭੋਜਨ ਆ। ਸੋ ਸ਼ੱਕਰਕੰਦੀ ਜਿਨ੍ਹਾਂ ਨੂੰ ਹਜੇ ਸ਼ੁਰੂਆਤੀ ਕਿਡਨੀ ਸਟੇਜ ਆ, ਉਹਨਾਂ ਨੂੰ ਇਹਦੀ ਮਾਤਰਾ ਨੂੰ ਵਧਾਉਣਾ ਚਾਹੀਦਾ ਹੈ, ਉਹਨਾਂ ਨੂੰ ਜ਼ਰੂਰ ਹੈਲਪ ਮਿਲੂਗੀ। ਤੇ ਇਸ ਤੋਂ ਇਲਾਵਾ ਸਾਥੀਓ, ਪਿਆਜ਼ ਹੋ ਗਿਆ, ਲਸਣ ਹੋ ਗਿਆ, ਇਹ ਵੀ ਸਾਡੀ ਕਿਡਨੀ ਦੀ ਹੈਲਥ ਨੂੰ ਵਧੀਆ ਬਣਾਉਂਦੇ। ਫਿਰ ਖੀਰਾ, ਖੀਰੇ ਦੇ ਵਿੱਚ 92 ਤੋਂ 90% ਪਾਣੀ ਹੁੰਦਾ ਏ, ਜਿਹੜਾ ਸ਼ੁਰੂਆਤ ਵਿੱਚ ਸਾਨੂੰ ਬਹੁਤ ਜ਼ਰੂਰੀ ਆ ਜਦੋਂ ਕਿਡਨੀ ਡੈਮੇਜ ਹੁੰਦੀ ਆ।
ਸੋ ਖੀਰੇ ਦੇ ਉੱਪਰ ਜਿਹੜਾ ਛਿਲਕਾ ਹੁੰਦਾ, ਛਿਲਕੇ ਦੇ ਸਮੇਤ ਖਾਓ। ਛਿਲਕੇ ਵਿਚਲਾ ਜਿਹੜਾ ਫਾਈਬਰ ਆ, ਉਹ ਵੀ ਬਹੁਤ ਸਹਾਇਤਾ ਕਰਦਾ ਏ ਸਾਡੀ ਕਿਡਨੀ ਵਾਸਤੇ। ਸੋ ਖੀਰੇ ਤੋਂ ਇਲਾਵਾ ਗੋਭੀ, ਬੰਦ ਗੋਭੀ, ਫਿਰ ਮੂਲੀ, ਮੂਲੀ ਵੀ ਸਾਡੀ ਕਿਡਨੀ ਨੂੰ ਸਹੀ ਕਰਨ ਵਿੱਚ ਸਹਾਇਤਾ ਕਰਦੀ ਆ। ਤੇ ਸਾਥੀਓ, ਸ਼ਿਮਲਾ ਮਿਰਚ ਹੋ ਗਈ ਤੇ ਮਸ਼ਰੂਮ ਹੋ ਗਏ, ਇਹ ਵੀ ਸ਼ੁਰੂਆਤੀ ਜਦੋਂ ਕਿਡਨੀ ਹਜੇ ਸ਼ੁਰੂ ਹੋਈ ਆ ਡੈਮੇਜ ਹੋਣੀ, ਉਦੋਂ ਬਹੁਤ ਵਧੀਆ ਰਹਿੰਦੀ ਆ। ਇਹਦੇ ਨਾਲ ਨਾਲ ਅਨਾਨਾਸ ਜਿਹੜਾ ਫਰੂਟ ਆ, ਪਾਈਨਐਪਲ ਤੇ ਆਲੂ ਬੁਖਾਰੇ, ਇਹ ਦੋਵੇਂ ਚੀਜ਼ਾਂ ਬਹੁਤ ਵਧੀਆ ਏ, ਸਾਡੀ ਕਿਡਨੀ ਨੂੰ ਰਿਕਵਰ ਕਰਨ ਵਾਸਤੇ ਸਹਾਇਤਾ ਕਰਦੀਆਂ ਏ। ਸੋ ਇਹ ਤਾਂ ਭੋਜਨ ਸੀਗਾ ਜਿਹੜਾ ਅਸੀਂ ਸ਼ੁਰੂਆਤ ਵਿੱਚ ਕਿਡਨੀ ਜਦੋਂ ਹਜੇ ਡੈਮੇਜ ਹੋਣੀ ਸ਼ੁਰੂ ਹੋਈ ਆ, ਉਦੋਂ ਸਾਨੂੰ ਸਹਾਇਤਾ ਕਰੂਗਾ। ਸੋ ਆਓ ਹੁਣ ਜਾਣਦੇ ਹਾਂ ਵੀ ਜਦੋਂ ਕਿਡਨੀ ਐਡਵਾਂਸ ਸਟੇਜ 'ਚ ਪਹੁੰਚ ਗਈ ਆ, ਡੈਮੇਜ ਜ਼ਿਆਦਾ ਹੋ ਚੁੱਕਾ ਏ, ਤਾਂ ਉਦੋਂ ਸਾਨੂੰ ਕਿਹੜਾ-ਕਿਹੜਾ ਭੋਜਨ ਆ ਉਹ ਖਾਣਾ ਚਾਹੀਦਾ ਏ ਤੇ ਕਿਹੜੇ-ਕਿਹੜੇ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਏ, ਉਸ ਬਾਰੇ ਜਾਣਦੇ ਹਾਂ। ਸੋ ਦੋਸਤੋ, ਉਹ 'ਚ ਸਭ ਤੋਂ ਪਹਿਲਾਂ ਆਉਂਦਾ ਸਾਲਟ। ਸੋ ਜਿਨ੍ਹਾਂ ਦੀ ਕਿਡਨੀ ਐਡਵਾਂਸ ਸਟੇਜ ਤੱਕ ਪਹੁੰਚ ਚੁੱਕੀ ਆ, ਡੈਮੇਜ ਹੋ ਚੁੱਕੀ ਆ, ਉਹਨਾਂ ਨੂੰ ਸਾਲਟ ਦਾ ਪਰਹੇਜ਼ ਕਰਨਾ ਬੜਾ ਜ਼ਰੂਰੀ ਆ। ਸੋ ਵੈਸੇ ਤਾਂ ਨਾਰਮਲ ਬਾਡੀ ਲਈ ਸੋਡੀਅਮ ਜ਼ਰੂਰੀ ਆ, ਕਿਉਂਕਿ ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਰੈਗੂਲੇਟ ਕਰਦਾ ਏ। ਇਹਦੇ ਨਾਲ ਨਾਲ ਸੋਡੀਅਮ ਸਾਡੇ ਪਾਣੀ ਦੇ ਲੈਵਲ ਨੂੰ ਬੈਲੈਂਸ ਬਣਾ ਕੇ ਰੱਖਦਾ ਸਰੀਰ 'ਚ। ਪਰ ਜਿਨ੍ਹਾਂ ਦੀ ਕਿਡਨੀ ਕਾਫੀ ਹੱਦ ਤੱਕ ਖਰਾਬ ਹੋ ਚੁੱਕੀ ਆ, ਡੈਮੇਜ ਹੋ ਰਹੀ ਆ, ਡੈਮੇਜ ਹੋ ਚੁੱਕੀ ਆ, ਤਾਂ ਉਹਨਾਂ ਨੂੰ ਜਿਹੜਾ ਸਾਲਟ ਦਾ ਜਿਹੜਾ ਪਰਹੇਜ਼ ਆ, ਉਹ ਕਰਨਾ ਬਹੁਤ ਜ਼ਰੂਰੀ ਆ। ਦਿਨ 'ਚ ਘੱਟੋ ਘੱਟ 1500 ਮਿਲੀਗ੍ਰਾਮ ਜਿਹੜਾ ਤੁਸੀਂ ਸਾਲਟ ਲੈ ਸਕਦੇ ਆ, ਪਰ ਵਧੀਆ ਰਹੂਗਾ ਜੇ ਤੁਸੀਂ ਇਹਨੂੰ ਬਿਲਕੁਲ ਬੰਦ ਕਰ ਦਿਓ, ਤਾਂ ਜੋ ਤੁਹਾਡੀ ਕਿਡਨੀ ਅੱਗੇ ਖਰਾਬ ਹੋਣ ਤੋਂ ਬਚੇ। ਤੇ ਸਾਥੀਓ, ਸਾਲਟ ਦੇ ਨਾਲ ਨਾਲ ਜਿਹੜਾ ਪੋਟਾਸ਼ੀਅਮ ਆ, ਉਹ ਵੀ ਘੱਟ ਕਰਨ ਦੀ ਲੋੜ ਆ, ਕਿਉਂਕਿ ਜਦੋਂ ਕਿਡਨੀ ਖਰਾਬ ਹੋ ਜਾਂਦੀ, ਐਡਵਾਂਸ ਸਟੇਜ ਤੱਕ ਪਹੁੰਚ ਜਾਂਦੀ ਆ, ਤਾਂ ਪੋਟਾਸ਼ੀਅਮ ਸਾਡੇ ਸਰੀਰ 'ਚ ਵਧਣਾ ਸ਼ੁਰੂ ਹੋ ਜਾਂਦਾ, ਜਿਹੜਾ ਅੱਗੇ ਕਿਡਨੀ ਨੂੰ ਵੀ ਖਰਾਬ ਕਰਦਾ ਏ। ਤੇ ਸਾਡੀ ਕਿਡਨੀਜ਼ ਜਿਹੜੇ ਗੁਰਦੇ ਆ, ਉਹ ਵੀ ਇਹਨੂੰ ਬਾਹਰ ਬਹੁਤ ਘੱਟ ਕੱਢ ਪਾਉਂਦੇ ਆ। ਸੋ ਪੋਟਾਸ਼ੀਅਮ ਦਾ ਘੱਟ ਹੋਣਾ ਸਾਡੇ ਸਰੀਰ 'ਚ ਬੜਾ ਜ਼ਰੂਰੀ। ਸੋ ਜਿਹੜੇ ਭੋਜਨ ਵਿੱਚ ਪੋਟਾਸ਼ੀਅਮ ਜ਼ਿਆਦਾ ਹੁੰਦਾ ਏ, ਜਿਵੇਂ ਕਿ ਸੰਤਰੇ ਹੋ ਗਏ, ਮੌਸਮੀ ਹੋ ਗਈ, ਇਹਨਾਂ ਦੇ ਵਿੱਚ ਪੋਟਾਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਸੋ ਇਹਨਾਂ ਨੂੰ ਜਿਨ੍ਹਾਂ ਲੋਕਾਂ ਨੂੰ ਐਡਵਾਂਸ ਸਟੇਜ ਕਿਡਨੀ ਪਹੁੰਚ ਚੁੱਕੀ ਆ, ਡੈਮੇਜ ਦੀ ਸਥਿਤੀ ਪਹੁੰਚ ਚੁੱਕੀ ਆ, ਸੋ ਉਹਨਾਂ ਨੂੰ ਤਾਂ ਬਿਲਕੁਲ ਬੰਦ ਕਰਨੇ ਚਾਹੀਦੇ ਆ। ਸੰਤਰੇ, ਮੌਸਮੀ ਨਹੀਂ ਖਾਣਾ ਚਾਹੀਦਾ। ਇਸ ਤੋਂ ਇਲਾਵਾ ਕੇਲੇ ਦੇ ਵਿੱਚ ਵੀ ਪੋਟਾਸ਼ੀਅਮ ਬਹੁਤ ਜ਼ਿਆਦਾ ਹੁੰਦਾ ਹੈ ਤੇ ਟਮਾਟਰ ਵਿੱਚ ਵੀ ਪੋਟਾਸ਼ੀਅਮ ਦੀ ਮਾਤਰਾ ਜ਼ਿਆਦਾ ਹੁੰਦੀ ਆ। ਫਿਰ ਬਰੋਕਲੀ ਆ ਗਈ, ਪਿਆਜ਼ ਆ ਗਏ। ਸੋ ਇਹ ਚੀਜ਼ਾਂ ਨੂੰ ਘੱਟ ਕਰਨਾ ਚਾਹੀਦਾ ਹੈ। ਸੋ ਇਹਨਾਂ 'ਚ ਪੋਟਾਸ਼ੀਅਮ ਬਹੁਤ ਜ਼ਿਆਦਾ ਪਾਇਆ ਜਾਂਦਾ। ਤੇ ਸਾਥੀਓ, ਪੋਟਾਸ਼ੀਅਮ ਜਿਹੜੀਆਂ ਚੀਜ਼ਾਂ 'ਚ ਘੱਟ ਆ, ਉਹ ਜਿਵੇਂ ਕਰੂਸੀਫੀਰਸ ਵੈਜੀਟੇਬਲ ਆ ਗਈਆਂ, ਜਿਵੇਂ ਗੋਭੀ ਆ ਗਈ, ਬੰਦ ਗੋਭੀ ਆ ਗਈ। ਤੇ ਸਾਥੀਓ, ਪਾਲਕ ਵਿੱਚ ਵੀ ਪੋਟਾਸ਼ੀਅਮ ਬਹੁਤ ਜ਼ਿਆਦਾ ਹੁੰਦਾ, ਸਾਨੂੰ ਪਾਲਕ ਦਾ ਵੀ ਪਰਹੇਜ਼ ਕਰਨਾ ਪਊਗਾ ਜੇ ਸਾਡੀ ਕਿਡਨੀ ਐਡਵਾਂਸ ਸਟੇਜ ਪਹੁੰਚ ਗਈ ਆ। ਵੀਡੀਓ ਦੇ ਸ਼ੁਰੂ 'ਚ ਮੈਂ ਤੁਹਾਨੂੰ ਦੱਸਿਆ ਸੀ ਪਾਲਕ ਚੰਗੀ ਹੁੰਦੀ, ਪਰ ਜਿਨ੍ਹਾਂ ਦੀ ਹਜੇ ਅਰਲੀ ਸਟੇਜ 'ਚ ਕਿਡਨੀ ਹਜੇ ਸ਼ੁਰੂਆਤ 'ਚ ਡੈਮੇਜ ਹੋਣੀ ਸ਼ੁਰੂ ਹੋਈ, ਪਰ ਜੇ ਐਡਵਾਂਸ ਸਟੇਜ ਤੱਕ ਆ ਚੁੱਕੀ ਆ, ਫਿਰ ਪਾਲਕ ਦਾ ਵੀ ਪਰਹੇਜ਼ ਕਰਨਾ ਪਊ। ਤੇ ਪੋਟਾਸ਼ੀਅਮ ਜਿਨ੍ਹਾਂ ਚੀਜ਼ਾਂ 'ਚ ਘੱਟ ਹੁੰਦਾ, ਜਿਵੇਂ ਸੇਬ ਹੋ ਗਿਆ, ਐਪਲ 'ਚ ਵੀ ਪੋਟਾਸ਼ੀਅਮ ਘੱਟ ਹੁੰਦਾ ਏ। ਇਹਦੇ ਨਾਲ ਨਾਲ ਦੋਸਤੋ ਕੈਰਟ, ਸੋ ਗਾਜਰਾਂ ਵਿੱਚ ਵੀ ਪੋਟਾਸ਼ੀਅਮ ਦੀ ਮਾਤਰਾ ਘੱਟ ਹੁੰਦੀ ਆ। ਤੇ ਸਲਾਦ ਵਾਲੀਆਂ ਜਿਹੜੀਆਂ ਚੀਜ਼ਾਂ ਏ, ਉਹ ਵੀ ਤੁਸੀਂ ਲੈ ਸਕਦੇ ਆ, ਉਹਨਾਂ 'ਚ ਵੀ ਪੋਟਾਸ਼ੀਅਮ ਘੱਟ ਹੁੰਦਾ। ਤੇ ਹੁਣ ਸਾਥੀਓ ਗੱਲ ਕਰਦੇ ਆ ਵੀ ਪ੍ਰੋਟੀਨ। ਪ੍ਰੋਟੀਨ ਨੂੰ ਵੀ ਤੁਹਾਨੂੰ ਲਿਮਟਿਡ ਕਰਨਾ ਪਊਗਾ, ਪ੍ਰੋਟੀਨ ਦੀ ਮਾਤਰਾ ਵੀ ਘਟਾਉਣੀ ਪਊਗੀ, ਕਿਉਂਕਿ ਜਿੰਨਾ ਜ਼ਿਆਦਾ ਅਸੀਂ ਪ੍ਰੋਟੀਨ ਲਵਾਂਗੇ ਓਨਾ ਹੀ ਸਾਡੇ ਕਿਡਨੀਆਂ ਤੇ ਜਿਹੜਾ ਸਟ੍ਰੈਸ ਆ ਉਹ ਪੈਂਦਾ ਏ। ਸੋ ਡੇਅਰੀ ਪ੍ਰੋਡਕਟ ਹੋਵੇ, ਦੁੱਧ ਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ, ਇਹਨਾਂ ਨੂੰ ਘੱਟ ਕਰਨਾ ਪਊਗਾ, ਮੀਟ ਨੂੰ ਘਟਾਉਣਾ ਪਊਗਾ, ਅੰਡਿਆਂ ਨੂੰ ਘੱਟ ਕਰਨਾ ਪਊਗਾ, ਫਿਸ਼ ਨੂੰ ਬੰਦ ਕਰਨਾ ਪਊਗਾ। ਇਹਦੇ ਨਾਲ ਨਾਲ ਜਿਹੜੀਆਂ ਚੀਜ਼ਾਂ 'ਚ ਪ੍ਰੋਟੀਨ ਜ਼ਿਆਦਾ ਏ, ਉਹਨਾਂ ਨੂੰ ਸਾਨੂੰ ਘੱਟ ਕਰਨਾ ਪਊਗਾ। ਸੋ ਜਿਹਦੇ ਕਰਕੇ ਕੀ ਆ, ਸਾਡੀ ਕਿਡਨੀ ਤੇ ਪ੍ਰੈਸ਼ਰ ਵੀ ਘਟੂਗਾ ਤੇ ਸਾਡੀ ਕਿਡਨੀ ਅੱਗੇ ਹੌਲੀ ਹੌਲੀ ਰਿਕਵਰ ਹੋਣੀ ਸ਼ੁਰੂ ਹੋਊਗੀ। ਤੇ ਸਾਥੀਓ, ਜਿਹੜੀਆਂ ਚੀਜ਼ਾਂ 'ਚ ਫਾਸਫੋਰਸ ਜ਼ਿਆਦਾ ਏ, ਉਹਨਾਂ ਨੂੰ ਵੀ ਘੱਟ ਕਰਨਾ ਪਊਗਾ ਜਿਨ੍ਹਾਂ ਦੀ ਕਿਡਨੀ ਐਡਵਾਂਸ ਸਟੇਜ 'ਚ ਪਹੁੰਚ ਚੁੱਕੀ ਆ। ਸੋ ਵੈਸੇ ਤਾਂ ਫਾਸਫੋਰਸ ਜਿਹੜਾ ਹੁੰਦਾ ਸਾਡੀਆਂ ਹੱਡੀਆਂ ਨੂੰ ਮਜ਼ਬੂਤੀ ਦਿੰਦਾ ਏ, ਪਰ ਕਿਡਨੀਜ਼ ਜਦੋਂ ਡੈਮੇਜ ਹੋਣੀਆਂ, ਜ਼ਿਆਦਾ ਡੈਮੇਜ ਹੋ ਜਾਂਦੀਆਂ, ਤਾਂ ਇਹ ਪੂਰਾ ਫਾਸਫੋਰਸ ਸਰੀਰ ਚੋਂ ਬਾਹਰ ਨਹੀਂ ਕੱਢ ਪਾਉਂਦੀਆਂ। ਸੋ ਜਦੋਂ ਫਾਸਫੋਰਸ ਦੀ ਬਹੁਤਾਤ ਹੋ ਜਾਂਦੀ ਹੈ, ਜ਼ਿਆਦਾ ਵਧਣ ਲੱਗ ਜਾਂਦਾ ਏ, ਤਾਂ ਇਹ ਸਾਡੀਆਂ ਹੱਡੀਆਂ ਨੂੰ ਡੈਮੇਜ ਕਰਨਾ ਸ਼ੁਰੂ ਕਰ ਦਿੰਦਾ, ਖਰਾਬ ਕਰਨਾ ਸ਼ੁਰੂ ਕਰ ਦਿੰਦਾ, ਖੂਨ ਦੀਆਂ ਨਸਾਂ ਨੂੰ ਵੀ ਡੈਮੇਜ ਕਰਦਾ ਏ ਤੇ ਸਾਡੇ ਦਿਲ ਤੇ ਅੱਖਾਂ ਤੇ ਵੀ ਬਹੁਤ ਮਾੜਾ ਪ੍ਰਭਾਵ ਪਾਉਂਦਾ ਤੇ ਕਿਡਨੀਆਂ ਨੂੰ ਤਾਂ ਖਰਾਬ ਕਰਦਾ ਹੀ ਕਰਦਾ ਏ। ਸੋ ਫਾਸਫੋਰਸ ਜਿਹੜੇ ਭੋਜਨ 'ਚ ਹੈਗਾ ਏ, ਉਹ ਸਾਨੂੰ ਘਟਾਉਣਾ ਪਊਗਾ ਤਾਂ ਜੋ ਸਾਡੀਆਂ ਕਿਡਨੀਆਂ ਤੇ ਵਾਧੂ ਪ੍ਰੈਸ਼ਰ ਨਾ ਪਵੇ, ਇਹ ਹੋਰ ਅੱਗੇ ਡੈਮੇਜ ਹੋਣੋਂ ਬਚਣ। ਤੇ ਫਾਸਫੋਰਸ ਜ਼ਿਆਦਾ ਕਿੰਨਾਂ ਚੀਜ਼ਾਂ 'ਚ ਹੁੰਦਾ? ਜਿਵੇਂ ਮੀਟ ਹੋ ਗਈ, ਫਿਸ਼ ਹੋ ਗਈ, ਫਿਰ ਡੇਅਰੀ ਪ੍ਰੋਡਕਟਸ ਹੋ ਗਏ, ਦੁੱਧ ਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਜਿਵੇਂ ਪਨੀਰ ਹੋ ਗਿਆ। ਸੋ ਇਹ ਚੀਜ਼ਾਂ 'ਚ ਫਾਸਫੋਰਸ ਜ਼ਿਆਦਾ ਹੁੰਦਾ ਤੇ ਬੀਨਸ ਵਿੱਚ ਵੀ, ਰਾਜਮਾ ਵਿੱਚ ਵੀ ਫਾਸਫੋਰਸ ਜ਼ਿਆਦਾ ਹੁੰਦਾ। ਸਾਥੀਓ, ਕਿਡਨੀ ਦੀ ਸ਼ੁਰੂਆਤੀ ਜਦੋਂ ਹਜੇ ਡੈਮੇਜ ਹੋਣੀ ਸ਼ੁਰੂ ਹੋਈ ਆ, ਉਦੋਂ ਰਾਜਮਾ ਸਾਨੂੰ ਜ਼ਰੂਰ ਖਾਣੇ ਚਾਹੀਦੇ ਆ, ਪਰ ਜੇ ਐਡਵਾਂਸ ਸਟੇਜ ਪਹੁੰਚ ਗਈ ਆ, ਉਦੋਂ ਰਾਜਮਾ ਦਾ ਪਰਹੇਜ਼ ਕਰਨਾ ਚਾਹੀਦਾ ਹੈ। ਤੇ ਸਾਥੀਓ, ਫਾਸਫੋਰਸ ਘੱਟ ਕਿਹੜੀਆਂ ਚੀਜ਼ਾਂ 'ਚ ਪਾਇਆ ਜਾਂਦਾ? ਜਿਵੇਂ ਤਾਜ਼ੇ ਫਲ ਹੋ ਗਏ, ਸਬਜ਼ੀਆਂ ਤਾਜ਼ੀਆਂ ਹੋ ਗਈਆਂ, ਗਾਜਰ ਹੋ ਗਈ, ਇਸ ਤੋਂ ਇਲਾਵਾ ਚਾਵਲ ਹੋ ਗਏ, ਚੌਲਾਂ ਵਿੱਚ ਵੀ ਫਾਸਫੋਰਸ ਘੱਟ ਹੁੰਦਾ ਏ। ਇਸ ਤੋਂ ਇਲਾਵਾ ਦਾਲਾਂ ਵਿੱਚ ਵੀ ਜਿਹੜਾ ਫਾਸਫੋਰਸ ਆ ਉਹ ਘੱਟ ਪਾਇਆ ਜਾਂਦਾ। ਸੋ ਇਹ ਚੀਜ਼ਾਂ ਨੂੰ ਤੁਸੀਂ ਵਧਾ ਸਕਦੇ ਆ ਜਿਨ੍ਹਾਂ ਨੂੰ ਕਿਡਨੀ ਦੀ ਪਰੇਸ਼ਾਨੀ ਜ਼ਿਆਦਾ ਵੱਧ ਚੁੱਕੀ ਆ। ਸੋ ਇਹਨਾਂ 'ਚ ਫਾਸਫੋਰਸ ਆ ਜਿਹੜਾ ਘੱਟ ਪਾਇਆ ਜਾਂਦਾ ਹੈ। ਤੇ ਕੈਲਸ਼ੀਅਮ ਸਪਲੀਮੈਂਟ ਵੀ ਸਾਨੂੰ ਬੰਦ ਕਰਨੇ ਪੈਣਗੇ, ਕੈਲਸ਼ੀਅਮ ਦੀ ਮਾਤਰਾ ਵੀ ਘਟਾਉਣੀ ਪਊਗੀ। ਜਿਵੇਂ ਦੁੱਧ 'ਚ ਕੈਲਸ਼ੀਅਮ ਜ਼ਿਆਦਾ ਹੁੰਦਾ ਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਜ਼ਿਆਦਾ ਹੁੰਦਾ। ਸੋ ਕਿਡਨੀ ਦੇ ਐਡਵਾਂਸ ਸਟੇਜ ਵਿੱਚ ਸਾਨੂੰ ਕੈਲਸ਼ੀਅਮ ਵੀ ਘੱਟ ਕਰਨਾ ਪਊਗਾ। ਜਿਹੜੀਆਂ ਚੀਜ਼ਾਂ 'ਚ ਕੈਲਸ਼ੀਅਮ ਤੇ ਫਾਸਫੋਰਸ ਜ਼ਿਆਦਾ ਹੁੰਦਾ, ਉਹਨਾਂ ਨੂੰ ਘਟਾਉਣਾ ਪਊਗਾ। ਤੇ ਸਾਥੀਓ, ਜੇ ਪਾਣੀ ਦੀ ਗੱਲ ਕਰੀਏ ਤਾਂ ਜਦੋਂ ਕਿਡਨੀ ਐਡਵਾਂਸ ਸਟੇਜ ਤੱਕ ਜਾਂਦੀ ਆ ਜਾਂ ਸ਼ੁਰੂਆਤੀ ਸਟੇਜ ਵੀ ਜੇ ਹੁੰਦੀ ਆ, ਤਾਂ ਉਦੋਂ ਪਾਣੀ ਨੂੰ ਲਿਮਟਿਡ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜੀ ਕਿਡਨੀ ਆ ਉਹ ਪੂਰਾ ਪਾਣੀ ਬਾਹਰ ਨਹੀਂ ਕੱਢ ਪਾਉਂਦੀ ਸਰੀਰ ਚੋਂ, ਜਿਹਦੇ ਕਰਕੇ ਪਾਣੀ ਦੀ ਫਲੂਇਡ ਦੀ ਰਿਟੈਂਸ਼ਨ ਹੋ ਜਾਂਦੀ ਸਾਡੇ ਸਰੀਰ 'ਚ। ਸੋ ਜਿਹਦੇ ਕਰਕੇ ਹਾਰਟ ਫੇਲੀਅਰ ਦੇ ਲੱਛਣ ਵੀ ਆਉਣੇ ਸ਼ੁਰੂ ਹੋ ਜਾਂਦੇ ਆ ਤੇ ਜ਼ਿਆਦਾ ਪਾਣੀ ਦੀ ਮਾਤਰਾ ਦੇ ਨਾਲ ਸਾਡਾ ਬਲੱਡ ਪ੍ਰੈਸ਼ਰ ਵੀ ਵਧਣਾ ਸ਼ੁਰੂ ਹੋ ਜਾਂਦਾ, ਸਰੀਰ ਤੇ ਸਵੈਲਿੰਗ ਆ ਜਾਂਦੀ ਆ ਤੇ ਕਿਡਨੀ ਤੇ ਵੀ ਵੱਧ ਪ੍ਰੈਸ਼ਰ ਪੈਂਦਾ ਹੈ। ਸੋ ਪਾਣੀ ਦੀ ਮਾਤਰਾ ਨੂੰ ਵੀ ਲਿਮਟਿਡ ਕਰਨਾ ਜ਼ਰੂਰੀ ਆ ਜਿਨ੍ਹਾਂ ਦੀ ਕਿਡਨੀ ਐਡਵਾਂਸ ਸਟੇਜ ਤੱਕ ਪਹੁੰਚ ਚੁੱਕੀ ਆ। ਇਹਦੇ ਨਾਲ ਨਾਲ ਜਿਨ੍ਹਾਂ ਚੀਜ਼ਾਂ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੈ, ਜਿਵੇਂ ਖੀਰਾ ਹੋ ਗਿਆ, ਅੰਗੂਰ ਹੋ ਗਏ ਜਾਂ ਜਿਹੜਾ ਵਾਟਰਮੈਲਨ ਆ ਗਿਆ, ਤਰਬੂਜ ਹੋ ਗਿਆ, ਸੋ ਇਹ ਚੀਜ਼ਾਂ ਸਾਨੂੰ ਲਿਮਟਿਡ ਕਰਨ ਦੀ ਲੋੜ ਪਊਗੀ, ਕਿਉਂਕਿ ਇਹਨਾਂ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੈ, ਤਾਂ ਉਹਦੇ ਨਾਲ ਸਾਡੇ ਸਵੈਲਿੰਗ ਵਧੂਗੀ, ਸਾਹ ਫੁੱਲੂਗਾ ਤੇ ਕਿਡਨੀ ਤੇ ਵੀ ਲੋਡ ਵਧੂਗਾ, ਪ੍ਰੈਸ਼ਰ ਵਧੂਗਾ। ਤੇ ਸਾਥੀਓ, ਜੇ ਤੇਲ ਦੀ ਗੱਲ ਕਰੀਏ ਵੀ ਆਇਲ ਕਿਹੜਾ ਵਰਤਣਾ ਚਾਹੀਦਾ ਹੈ, ਤਾਂ ਓਲਿਵ ਆਇਲ ਸਭ ਤੋਂ ਬੈਸਟ ਆ ਜਿਨ੍ਹਾਂ ਦੀ ਕਿਡਨੀ ਡੈਮੇਜ ਹੋ ਰਹੀ ਆ, ਕਿਉਂਕਿ ਓਲਿਵ ਆਇਲ ਦੇ ਵਿੱਚ ਮੋਨੋ ਅਨਸੈਚੂਰੇਟਡ ਫੈਟੀ ਐਸਿਡ ਹੁੰਦੇ ਆ ਤੇ ਐਂਟੀ ਇਨਫਲੇਮੇਟਰੀ ਗੁਣ ਵੀ ਪਾਏ ਜਾਂਦੇ, ਜਿਹੜੇ ਸਾਡੇ ਕਿਡਨੀ ਦੀ ਸਿਹਤ ਨੂੰ ਸਹੀ ਕਰਨ ਦੀ ਤਾਕਤ ਰੱਖਦੇ ਆ। ਸੋ ਓਲਿਵ ਆਇਲ ਦੀ ਵਰਤੋਂ ਕਰੋ ਜਿਨ੍ਹਾਂ ਦੀ ਕਿਡਨੀ ਖਰਾਬ ਹੋ ਰਹੀ ਆ।